ਇੱਕ ਬਹੁਤ ਵੱਡੇ ਬੰਗਲੇ ਵਿੱਚ ਘਰ ਦੇ ਇਕਲੌਤੇ ਮੁੰਡੇ ਦੇ ਵਿਆਹ ਦੀ ਪਾਰਟੀ ਚੱਲ ਰਹੀ ਸੀ। ਰਿਸ਼ਤੇਦਾਰ ਤੇ ਦੋਸਤ ਪਾਰਟੀ ਵਿੱਚ ਇੰਜੋਏ ਕਰ ਰਹੇ ਸਨ। ਨਵੇਂ ਵਿਆਹੀ ਜੋੜੇ ਨੂੰ ਸ਼ਗਨ ਦੇ ਰਹੇ ਸੀ। ਪਰ ਇਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਇਹਨਾਂ ਖੁਸ਼ੀਆਂ ਤੋਂ ਬਾਅਦ ਇੱਕ ਬਹੁਤ ਵੱਡਾ ਤੂਫਾਨ ਆਉਣ ਵਾਲਾ ਹੈ। ਇਹ ਇੱਕ ਅਜਿਹਾ ਤੂਫਾਨ ਸੀ ਜਿਹੜਾ ਘਰ ਦੀ ਨੀਂਹ ਨੂੰ ਹਿਲਾ ਕੇ ਰੱਖ ਦੇਵੇਗਾ। ਜਿਵੇਂ ਹੀ ਰਾਤ ਹੁੰਦੀ ਹੈ ਤਾਂ ਘਰ ਦਾ ਉਹ ਮੁੰਡਾ ਜਿਹਦੇ ਵਿਆਹ ਦੀ ਪਾਰਟੀ ਚੱਲ ਰਹੀ ਸੀ ਉਹ ਤੇਜ਼ ਕਦਮਾਂ ਨਾਲ ਸਟੇਜ ਵੱਲ ਜਾਂਦਾ। ਉਸ ਦੀਆਂ ਅੱਖਾਂ ਵਿੱਚ ਅਜੀਬ ਜਿਹੀ ਚਮਕ ਸੀ ਸਟੇਜ ਤੇ ਪਹੁੰਚ ਕੇ ਉਹ ਮਾਈਕ ਤੇ ਬੋਲਣ ਲੱਗਦਾ ਹੈ ਉਹ ਕਹਿਣ ਲੱਗਦਾ ਹੈ ਕਿ ਪਾਰਟੀ ਖਤਮ ਹੋਣ ਤੋਂ ਪਹਿਲਾਂ ਮੈਂ ਤਾਂ ਸਭ ਨੂੰ ਇੱਕ ਗੱਲ ਦੱਸਣੀ ਚਾਹੁੰਦਾ ਹਾਂ ਸਾਰੇ ਲੋਕ ਸ਼ਾਂਤ ਹੋ ਕੇ ਉਸ ਦੀ ਗੱਲ ਨੂੰ ਸੁਣਨ ਲੱਗਦੇ ਹਨ ਪਹਿਲਾਂ ਲੋਕਾਂ ਨੂੰ ਲੱਗਿਆ ਕਿ ਉਹ ਆਪਣੇ ਘਰ ਵਾਲੀ ਨੂੰ ਕੁਝ ਸਰਪ੍ਰਾਈਜ਼ ਦੇਣਾ ਚਾਹੁੰਦਾ ਹੈ ਪਰ ਉਹ ਆਪਣੇ ਮਾਪੇ ਬਾਲ ਦੇਖ ਕੇ ਗੱਲ ਕਰਨ ਲੱਗਦਾ ਹੈ ਉਹ ਆਪਣੇ ਮਾਤਾ ਪਿਤਾ ਨੂੰ ਸਟੇਜ ਤੇ ਬੁਲਾਉਂਦਾ ਹੈ ਇਹ ਸੁਣ ਕੇ ਮਾਪਿਓ ਖੁਸ਼ ਹੋ ਜਾਂਦੇ ਹਨ ਉਹਨਾਂ ਨੂੰ ਇਹ ਲੱਗਦਾ ਹੈ ਕਿ ਸਾਡਾ ਪੁੱਤ ਇੱਥੇ ਸਭ ਦੇ ਸਾਹਮਣੇ ਸਾਡੀ ਮਾਂ ਦੀ ਇੱਜ਼ਤ ਕਰਨ ਵਾਲਾ ਹੈ। ਉਹਨਾਂ ਨੇ ਤਾਂ ਇਹ ਸੋਚਿਆ ਵੀ ਨਹੀਂ ਸੀ ਕਿ ਉਹਨਾਂ ਦੀ ਦੁਨੀਆ ਕੁਝ ਹੀ ਪਲਾਂ ਵਿੱਚ ਉੱਜੜਣ ਵਾਲੀ ਹੈ। ਜਿਵੇਂ ਹੀ ਉਹ ਸਟੇਜ ਤੇ ਪਹੁੰਚਦੇ ਹਨ ਤਾਂ ਮੁੰਡਾ ਬਿਨਾਂ ਕਿਸੇ ਹਿਚਕਚਾਟ ਦੇ ਕਹਿਣ ਲੱਗਦਾ ਹੈ ਕਿ ਮੰਮੀ ਪਾਪਾ ਹੁਣ ਟਾਈਮ ਆ ਗਿਆ। ਤੁਹਾਨੂੰ ਇਹ ਘਰ ਛੱਡ ਕੇ ਜਾਣਾ ਪਵੇਗਾ। ਸਾਰੇ ਲੋਕ ਇੱਕ ਦੂਜੇ ਵੱਲ ਦੇਖਣ ਲੱਗਦੇ ਨੇ। ਕਿਸੇ ਨੂੰ ਯਕੀਨ ਨਹੀਂ ਸੀ ਹੋ ਰਿਹਾ ਕਿ ਉਹਨਾਂ ਨੇ ਕੀ ਸੁਣਿਆ ਹੈ। ਮਾਂ ਦਾ ਰੰਗ ਇਕਦਮ ਪੀਲਾ ਪੈ ਗਿਆ ਉਸਦੀ ਮਾਂ ਕਹਿਣ ਲੱਗਦੀ ਹੈ ਕਿ ਪੁੱਤ ਇਹ ਤੂੰ ਕੀ ਕਹਿ ਰਿਹਾ ਹੈ ਕੀ ਤੂੰ ਮਜ਼ਾਕ ਕਰ ਰਿਹਾ ਹੈ ਪਰ ਮੁੰਡਾ ਕਹਿਣ ਲੱਗਦਾ ਹੈ ਕਿ ਨਹੀਂ ਮਾਂ ਮੈਂ ਕੋਈ ਮਜ਼ਾਕ ਨਹੀਂ ਕਰ ਰਿਹਾ ਹੁਣ ਤੋਂ ਇਹ ਕਾਰ ਮੇਰਾ ਹੈ ਮੇਰੀ ਪਤਨੀ ਦਾ ਹੈ ਇਸ ਲਈ ਇਸ ਕਾਰ ਵਿੱਚ ਤੁਹਾਡੇ ਲਈ ਕੋਈ ਜਗ੍ਹਾ ਨਹੀਂ ਹੈ ਤੁਸੀਂ ਲੋਕ ਕਿਤੇ ਵੀ ਜਾਓ ਮੈਨੂੰ ਕੋਈ ਫਰਕ ਨਹੀਂ ਪੈਂਦਾ ਇਹ ਸਭ ਕੁਝ ਸੁਣ ਕੇ ਮਾਂ ਦਾ ਤਾਂ ਜਿਵੇਂ ਕਲੇਜਾ ਹੀ ਫਟ ਗਿਆ ਹੋਵੇ ਲੋਕ ਇੱਕ ਦੂਜੇ ਵੱਲ ਦੇਖ ਕੇ ਘਸਰਮੁਸਰ ਕਰ ਰਹੇ ਸਨ ਕਿਸੇ ਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ ਕਿ ਇਸ ਤਰ੍ਹਾਂ ਕਿਉਂ ਹੋ ਰਿਹਾ ਹੈ ਮੁੰਡੇ ਦਾ ਪਿਓ ਕਹਿਣ ਲੱਗਦਾ ਕਿ ਅਸੀਂ ਇਸ ਘਰ ਨੂੰ ਬਣਾਉਣ ਲਈ ਖੂਨ ਪਸੀਨਾ ਇੱਕ ਕਰ ਦਿੱਤਾ ਸੀ ਇਹ ਸਭ ਕੁਝ ਤੇਰੇ ਕਰਕੇ ਹੀ ਤਾਂ ਬਣਾਇਆ ਸੀ ਤੇ ਹੁਣ ਤੂੰ ਇਸ ਘਰ ਵਿੱਚੋਂ ਸਾਨੂੰ ਹੀ ਬਾਹਰ ਕੱਢ ਰਿਹਾ ਹੈ ਇਹ ਤੂੰ ਕਿਹੋ ਜਿਹੀਆਂ ਗੱਲਾਂ ਕਰ ਰਿਹਾ ਹੈ ਮੁੰਡਾ ਆਪਣੇ ਪਿਓ ਵੱਲ ਦੇਖਦਾ ਪਰ ਉਹਦੇ ਚਿਹਰੇ ਉੱਤੇ ਕੋਈ ਪਛਤਾਵਾ ਨਹੀਂ ਸੀ ਉਹ ਕਹਿੰਦਾ ਕਿ ਹੁਣ ਇਹ ਘਰ ਮੇਰਾ ਹੈ ਮੈਨੂੰ ਨਹੀਂ ਲੱਗਦਾ ਕਿ ਇਸ ਘਰ ਵਿੱਚ ਮੈਨੂੰ ਤੁਹਾਡੀ ਕੋਈ ਲੋੜ ਹੈ ਕੁਝ ਆਪਣੇ ਆਪ ਹੀ ਘਰ ਤੋਂ ਚਲੇ ਜਾਉਂਗੇ ਕਿ ਮੈਂ ਤਾਂ ਉਹਨੂੰ ੱੱਕੇ ਮਾਰ ਕੇ ਘਰ ਤੋਂ ਬਾਹਰ ਕੱਢਾਂ ਇਹ ਸਭ ਕੁਝ ਸੁਣ ਕੇ ਮਾਪਿਓ ਜਿਵੇਂ ਸੁੰਨ ਹੋ ਗਏ ਸਨ ਮੁੰਡੇ ਦੀ ਮਾਂ ਤਾਂ ਜ਼ਮੀਨ ਤੇ ਹੀ ਬੈਠ ਗਈ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਗ ਰਹੇ ਸੀ ਪਿਓ ਰੱਬ ਵੱਲ ਦੇਖ ਕੇ ਆਪਣੀ ਕਿਸਮਤ ਨੂੰ ਕੋਸ ਰਿਹਾ ਸੀ ਪਰ ਅਜਿਹਾ ਕੀ ਹੋ ਗਿਆ ਸੀ ਜਿਸ ਪੁੱਤ ਨੂੰ ਉਹ ਆਪਣੀ ਜਾਨ ਤੋਂ ਵੱਧ ਪਿਆਰ ਕਰਦੇ ਸੀ ਅੱਜ ਉਹ ਉਹਨਾਂ ਨੂੰ ਘਰ ਤੋਂ ੱੱਕੇ ਮਾਰ ਕੇ ਬਾਹਰ ਕੱਢਣ ਲਈ ਤਿਆਰ ਸੀ ਪੂਰੀ ਕਹਾਣੀ ਜਾਣਨ ਲਈ ਸਾਰੀ ਕਹਾਣੀ ਨੂੰ ਅੰਤ ਤੱਕ ਜ਼ਰੂਰ ਦੇਖਿਓ ਤੁਹਾਨੂੰ ਸਾਰੀ ਗੱਲ ਪੂਰੀ-ਪੂਰੀ ਸਮਝ ਆ ਜਾਵੇਗੀ ਦਿੱਲੀ ਦਾ ਇੱਕ ਮਸ਼ਹੂਰ ਬਿਜ਼ਨਸਮੈਨ ਹਰਮੇਸ਼ਪਾਲ ਹੁਣ ਕਾਫੀ ਬੁੱਢਾ ਹੋ ਚੁੱਕਿਆ ਸੀ ਉਹਨੇ ਸਾਰੀ ਉਮਰ ਬਹੁਤ ਜ਼ਿਆਦਾ ਮਿਹਨਤ ਕਰਕੇ ਇੱਕ ਬਹੁਤ ਵੱਡੀ ਕੰਪਨੀ ਖੜੀ ਕੀਤੀ ਸੀ ਉਹਨਾਂ ਕੋਲ ਇੱਕ ਬਹੁਤ ਵੱਡਾ ਘਰ ਸੀ ਘਰ ਵਿੱਚ ਕਿਸੇ ਕਿਸਮ ਦੀ ਕੋਈ ਤੰਗੀ ਨਹੀਂ ਸੀ ਖੁੱਲਾ ਪੈਸਾ ਸੀ ਪਰ ਪਤਨੀ ਦੇ ਗੁਜਰ ਜਾਣ ਤੋਂ ਬਾਅਦ ਉਹ ਬਿਲਕੁਲ ਹੀ ਇਕੱਲੇ ਰਹਿ ਗਏ ਸਨ। ਉਹਨਾਂ ਦਾ ਇਕਲੌਤਾ ਮੁੰਡਾ ਸੀ। ਰਮੇਸ਼ਪਾਲ ਜੀ ਸੋਚਦੇ ਨੇ ਕਿ ਹੁਣ ਮੁੰਡੇ ਦਾ ਵਿਆਹ ਕਰ ਦੇਣਾ ਚਾਹੀਦਾ ਹੈ। ਨੂ ਘਰ ਚ ਆਵੇਗੀ ਤਾਂ ਘਰ ਨੂੰ ਚੰਗੀ ਤਰ੍ਹਾਂ ਸੰਭਾਲ ਲਵੇਗੀ। ਉਹ ਆਪਣੇ ਪੁੱਤ ਦਾ ਵਿਆਹ ਧੂਮ-ਧਾਮ ਨਾਲ ਕਰਦੇ ਹਨ। ਨਵੀਂ ਬੇਹੂ ਘਰ ਵਿੱਚ ਆਉਂਦੀ ਹੈ। ਪਰਮੇਸ਼ਪਾਲ ਦੇ ਸੁਪਨਿਆਂ ਦੇ ਉਲਟ ਪੁੱਤ ਤੇ ਨੂ ਦਾ ਵਿਵਹਾਰ ਅਜੀਬ ਜਿਹਾ ਹੋਣ ਲੱਗਦਾ ਹੈ। ਪਹਿਲਾਂ ਤਾਂ ਉਹ ਉਸ ਤੋਂ ਦੂਰੀ ਬਣਾ ਲੈਂਦੇ ਹਨ। ਫਿਰ ਥੋੜੇ ਟਾਈਮ ਬਾਅਦ ਖੁੱਲ ਕੇ ਉਹਨਾਂ ਨਾਲ ਬੁਰਾ ਵਿਵਹਾਰ ਕਰਨਾ ਸ਼ੁਰੂ ਕਰ ਦਿੰਦੇ ਹਨ। ਨੂੰਹ ਤੇ ਪੁੱਤ ਆਪ ਤਾਂ ਬਾਹਰ ਹੋਟਲਾਂ ਵਿੱਚ ਖਾਣਾ ਖਾਣ ਜਾਂਦੇ ਤੇ ਰਮੇਸ਼ਪਾਲ ਨੂੰ ਸਵੇਰ ਦਾ ਬਚਿਆ ਖੁਜਾ ਖਾਣਾ ਮਿਲਦਾ। ਇੱਕ ਦਿਨ ਜਦੋਂ ਉਹਨਾਂ ਨੂੰ ਕਿਸੇ ਨੇ ਵੀ ਰੋਟੀ ਨੂੰ ਨਾ ਪੁੱਛਿਆ ਤਾਂ ਇਹ ਦੇਖ ਕੇ ਰਮੇਸ਼ਪਾਲ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ। ਉਹਨਾਂ ਨੂੰ ਸਭ ਤੋਂ ਵੱਧ ਦਰਦ ਉਸ ਟਾਈਮ ਹੁੰਦਾ ਜਦੋਂ ਪੁੱਤ ਨੇ ਨੂੰਹ ਨਾਲ ਮਿਲ ਕੇ ਰਮੇਸ਼ਪਾਲ ਨੂੰ ਪਾਗਲਕੋਸ਼ਤ ਕਰ ਦਿੱਤਾ ਸੀ। ਉਹਨੇ ਪੂਰੀ ਕੋਸ਼ਿਸ਼ ਕੀਤੀ ਸੀ ਕਿ ਉਹਨਾਂ ਨੂੰ ਪਾਗਲਖੋਸ਼ਤ ਕੀਤਾ ਜਾਵੇ। ਮੁੰਡੇ ਨੇ ਸਾਰੀ ਜ਼ਮੀਨ ਜਾਇਦਾਦ ਰਮੇਸ਼ਪਾਲ ਤੋਂ ਆਪਣੇ ਨਾਮ ਕਰਵਾ ਲਈ ਸੀ। ਰਮੇਸ਼ਪਾਲ ਦਾ ਪੁੱਤ ਜਿਸ ਦਾ ਨਾਮ ਵਿਸ਼ਾਲ ਸੀ ਉਹ ਹੁਣ ਬਿਲਕੁਲ ਹੀ ਬਦਲ ਚੁੱਕਿਆ ਸੀ। ਘਰ ਵਿੱਚ ਰਮੇਸ਼ਪਾਲ ਲਈ ਕੋਈ ਜਗ੍ਹਾ ਨਹੀਂ ਸੀ। ਇੱਕ ਰਾਤ ਰਮੇਸ਼ਪਾਲ ਚੁੱਪਚਾਪ ਕਰਕੇ ਘਰੋਂ ਬਾਹਰ ਨਿਕਲ ਜਾਂਦਾ ਹੈ। ਗੇਟ ਤੇ ਖੜ ਕੇ ਉਹ ਆਪਣੇ ਬਣਾਏ ਹੋਏ ਘਰ ਨੂੰ ਦੇਖਦਾ ਹੈ। ਕੰਧਾਂ ਉਹੀ ਸਨ, ਛੱਤ ਵੀ ਉਹੀ ਸੀ ਪਰ ਹੁਣ ਉਹਨਾਂ ਦਾ ਇਸ ਘਰ ਉੱਤੇ ਕੋਈ ਹੱਕ ਨਹੀਂ ਸੀ। ਪਰੇਮਾਨ ਨਾਲ ਉਹ ਘਰ ਤੋਂ ਬਾਹਰ ਤੁਰ ਗਏ ਤੁਰਦੇ-ਤੁਰਦੇ ਉਹਨਾਂ ਨੂੰ ਸਵੇਰ ਹੋ ਗਈ ਉਹ ਇੱਕ ਗੁਰੂ ਘਰ ਵਿੱਚ ਪਹੁੰਚ ਗਏ ਉਹ ਗੁਰੂ ਘਰ ਦੇ ਲੰਗਰ ਵਿੱਚ ਬੈਠ ਕੇ ਖਾਣਾ ਖਾ ਲੈਂਦੇ ਪਹਿਲੀ ਵਾਰ ਉਹਨਾਂ ਨੇ ਕਿਸੇ ਤੋਂ ਰੋਟੀ ਖਾਧੀ ਸੀ ਹੁਣ ਗੁਰੂ ਘਰ ਵਿੱਚ ਹੀ ਸੇਵਾ ਕਰਨ ਲੱਗ ਗਏ ਦੂਜੇ ਪਾਸੇ ਜਦੋਂ ਵਿਸ਼ਾਲ ਨੂੰ ਲੋਕ ਪੁੱਛਦੇ ਕਿ ਤੇਰੇ ਪਾਪਾ ਕਿੱਥੇ ਨੇ ਤਾਂ ਉਹ ਉਹਨਾਂ ਨੂੰ ਕਹਿ ਦਿੰਦਾ ਕਿ ਉਹ ਤਾਂ ਤੀਰਥ ਯਾਤਰਾ ਤੇ ਗਏ ਹੋਏ ਹਨ ਲੋਕਾਂ ਨੇ ਜ਼ਿਆਦਾ ਧਿਆਨ ਨਾ ਦਿੱਤਾ ਤੇ ਗੱਲ ਉੱਥੇ ਹੀ ਖਤਮ ਹੋ ਗਈ ਕੁਝ ਦਿਨਾਂ ਬਾਅਦ ਰਮੇਸ਼ਪਾਲ ਦਾ ਗਵਾਂਢੀ ਗੁਰੂ ਘਰ ਆਉਂਦਾ ਤਾਂ ਉਹ ਕੀ ਦੇਖਦਾ ਕਿ ਇੱਕ ਵਧੀ ਹੋਈ ਦਾੜੀ ਮੈਲੇ ਕੁਚਲੇ ਕੱਪੜਿਆਂ ਵਿੱਚ ਇੱਕ ਬੰਦਾ ਹੈ ਪਰ ਉਹ ਚਿਹਰਾ ਉਹ ਨੂੰ ਜਾਣਿਆ ਪਹਿਚਾਣਿਆ ਲੱਗਦਾ ਉਹ ਚੌਂਕ ਕੇ ਕਹਿਣ ਲੱਗਦਾ ਕਿ ਇਹ ਤਾਂ ਰਮੇਸ਼ਪਾਲ ਜੀ ਹਨ ਉਹ ਉਹਨਾਂ ਦੇ ਕੋਲ ਜਾ ਕੇ ਪੁੱਛਣ ਲੱਗਦਾ ਕਿ ਤੁਸੀਂ ਇੱਥੇ ਇਸ ਹਾਲਤ ਵਿੱਚ ਕਿਵੇਂ ਪਹੁੰਚ ਗਏ ਰਮੇਸ਼ਪਾਲ ਆਪਣੇ ਗਵਾਂਢੀ ਨੂੰ ਦੱਸਦਾ ਕਿ ਨੂੰ ਪੁੱਤ ਨੇ ਘਰ ਚੋਂ ਬਾਹਰ ਕੱਢ ਦਿੱਤਾ ਸਾਰੀ ਪ੍ਰਾਪਰਟੀ ਆਪਣੇ ਨਾਮ ਕਰਵਾ ਲਈ ਹੋਰ ਮੈਂ ਕਿੱਥੇ ਜਾਂਦਾ ਉਸ ਦੀਆਂ ਅੱਖਾਂ ਵਿੱਚ ਹੰਝੂ ਸਨ ਉਹਨ ਉਸ ਦੀਆਂ ਅੱਖਾਂ ਵਿੱਚ ਕੋਈ ਪਛਤਾਵਾ ਜਾਂ ਗਿਲਾ ਸ਼ਿਕਵਾ ਨਹੀਂ ਸੀ ਬਸ ਇੱਕ ਸਬਰ ਸੀ ਹਰਮੇਸ਼ਪਾਲ ਕਹਿੰਦਾ ਕਿ ਪਹਿਲਾਂ ਤਾਂ ਮੈਂ ਮਰਨ ਬਾਰੇ ਸੋਚਿਆ ਪਰ ਫਿਰ ਮੈਨੂੰ ਲੱਗਿਆ ਕਿ ਮਰਨਾ ਤਾਂ ਇੱਕ ਬਹੁਤ ਵੱਡਾ ਪਾਪ ਹੈ ਇਸ ਲਈ ਮੈਂ ਇੱਥੇ ਗੁਰੂ ਘਰ ਵਿੱਚ ਆ ਗਿਆ ਗੁਰੂ ਘਰ ਵਿੱਚ ਸੇਵਾ ਕਰ ਲੈਣਾ ਤੇ ਦੋ ਟਾਈਮ ਰੋਟੀ ਖਾ ਲੈਣਾ ਇਹ ਸਭ ਕੁਝ ਸੁਣ ਕੇ ਉਸ ਕਵਾਂਡੀ ਦੀ ਅੱਖਾਂ ਵਿੱਚ ਵੀ ਪਾਣੀ ਆ ਜਾਂਦਾ ਹੈ ਉਹ ਕਹਿੰਦਾ ਕਿ ਕੋਈ ਗੱਲ ਨਹੀਂ ਜੇ ਤੁਹਾਡੇ ਪੁੱਤ ਨੇ ਤੁਹਾਨੂੰ ਘਰੋਂ ਬਾਹਰ ਕੱਢ ਦਿੱਤਾ ਤਾਂ ਇਹਦੇ ਵਿੱਚ ਤੁਹਾਡੀ ਕੋਈ ਗਲਤੀ ਨਹੀਂ ਮੈਂ ਤੁਹਾਨੂੰ ਆਪਣੇ ਘਰ ਰੱਖਣਾ ਚਾਹੁੰਦਾ ਹਾਂ ਤੁਸੀਂ ਮੇਰੇ ਨਾਲ ਚੱਲੋ ਮੈਂ ਤੁਹਾਡਾ ਖਿਆਲ ਰੱਖਾਂਗਾ ਹਰਮੇਸ਼ਪਾਲ ਨੇ ਮਨਾਂ ਕਰ ਦਿੱਤਾ ਉਹ ਕਹਿੰਦਾ ਕਿ ਜਿਹਨੂੰ ਮੈਂ ਪਾਲ-ਪੋਸ ਕੇ ਵੱਡਾ ਕੀਤਾ ਜਦੋਂ ਉਹੀ ਮੈਨੂੰ ਆਪਣੇ ਘਰ ਵਿੱਚ ਰੱਖਣ ਲਈ ਤਿਆਰ ਨਹੀਂ ਤਾਂ ਤੁਸੀਂ ਮੇਰੀ ਕਿਉਂ ਫਿਕਰ ਕਰ ਰਹੇ ਹੋ ਮੈਂ ਇੱਥੇ ਠੀਕ ਹਾਂ ਇਹ ਸਭ ਕੁਝ ਸੁਣ ਕੇ ਇੱਕ ਵਾਰੀ ਤਾਂ ਉਸ ਦਾ ਗਵਾਂਢੀ ਚੁੱਪ ਕਰ ਗਿਆ ਪਰ ਉਹਨੇ ਹਾਰ ਨਾ ਮੰਨੀ ਉਹ ਗੁਰਦੁਆਰੇ ਦੇ ਅੰਦਰ ਗਿਆ ਉੱਥੇ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਨੂੰ ਰਮੇਸ਼ਪਾਲ ਦੀ ਹਾਲਤ ਬਾਰੇ ਦੱਸਣ ਲੱਗਿਆ ਕਮੇਟੀ ਦੇ ਪ੍ਰਧਾਨ ਨੇ ਪੂਰੀ ਗੱਲ ਨੂੰ ਧਿਆਨ ਨਾਲ ਸੁਣਿਆ ਕੁਝ ਪਲ ਲਈ ਸੋਚਿਆ ਤੇ ਫਿਰ ਬਾਹਰ ਆ ਗਿਆ ਉਹ ਰਮੇਸ਼ਪਾਲ ਦੇ ਕੋਲ ਜਾ ਕੇ ਕਹਿਣ ਲੱਗਦਾ ਹੈ ਕਿ ਰਮੇਸ਼ਪਾਲ ਜੀ ਤੁਸੀਂ ਅੰਦਰ ਚਲੋ ਤੁਹਾਡੇ ਰਹਿਣ ਦਾ ਮੈਂ ਇੰਤਜ਼ਾਮ ਕਰ ਦੇਵਾਂਗਾ ਮੈਂ ਖੁਦ ਦੇਖਾਂਗਾ ਪਰਮੇਸ਼ਪਾਲ ਕਹਿਣ ਲੱਗਦਾ ਹੈ ਕਿ ਮੈਂ ਇੱਥੇ ਹੀ ਠੀਕ ਆ ਪ੍ਰਧਾਨ ਫੇਰ ਕਹਿਣ ਲੱਗਦਾ ਹੈ ਕਿ ਤੁਸੀਂ ਅੰਦਰ ਆਓ ਮੈਂ ਤੁਹਾਨੂੰ ਅੰਦਰ ਰਹਿਣ ਲਈ ਇੱਕ ਕਮਰਾ ਦੇ ਦੇਵਾਂਗਾ ਤੁਸੀਂ ਫਿਕਰ ਨਾ ਕਰੋ ਜਦੋਂ ਰਮੇਸ਼ਪਾਲ ਇਹ ਕਹਿੰਦਾ ਹੈ ਕਿ ਇੱਥੇ ਹੋਰ ਵੀ ਬਹੁਤ ਸਾਰੇ ਲੋਕ ਬੈਠੇ ਹੋਏ ਹਨ ਮੈਂ ਵੀ ਉਹਨਾਂ ਵਾਂਗ ਹੀ ਇੱਕ ਆ ਤਾਂ ਪ੍ਰਧਾਨ ਕਹਿੰਦਾ ਹੈ ਕਿ ਨਹੀਂ ਬਾਬਾ ਜੀ ਇਹ ਲੋਕ ਆਪਣਾ ਧੰਦਾ ਜਲਾ ਰਹੇ ਨੇ ਇੱਥੇ ਮੰਗਦੇ ਨੇ ਤੇ ਤੁਸੀਂ ਮਜਬੂਰੀ ਵਿੱਚ ਇੱਥੇ ਰਹਿ ਰਹੇ ਹੋ ਇਹ ਸਭ ਕੁਝ ਸੁਣ ਕੇ ਰਮੇਸ਼ਪਾਲ ਪ੍ਰਧਾਨ ਦੇ ਨਾਲ ਜਾਣ ਲਈ ਤਿਆਰ ਹੋ ਜਾਂਦਾ ਹੈ ਹੁਣ ਰਮੇਸ਼ਪਾਲ ਦੀ ਜ਼ਿੰਦਗੀ ਥੋੜੀ ਜੀ ਸੌਖੀ ਹੋ ਗਈ ਸੀ ਗਵਾਂਡੀ ਜਦੋਂ ਰਮੇਸ਼ਪਾਲ ਦੇ ਪੁੱਤ ਵਿਸ਼ਾਲ ਕੋਲ ਜਾਂਦਾ ਤਾਂ ਉਹ ਆਰਾਮ ਨਾਲ ਬੈਠਾ ਸੀ ਗਵਾਂਡੀ ਗੁੱਸੇ ਵਿੱਚ ਉਸ ਨੂੰ ਕਹਿਣ ਲੱਗਦਾ ਕਿ ਤੈਨੂੰ ਸ਼ਰਮ ਨਹੀਂ ਆਉਂਦੀ ਜਿਸ ਪਿਓ ਨੇ ਤੈਨੂੰ ਵੱਡਾ ਕੀਤਾ ਪੜਾਇਆ ਲਿਖਾਇਆ ਇੰਨਾ ਵਧੀਆ ਘਰ ਬਣਾ ਕੇ ਦਿੱਤਾ ਉਸੇ ਪਿਓ ਨੂੰ ਤੂੰ ਘਰ ਚੋਂ ਬਾਹਰ ਕੱਢ ਦਿੱਤਾ ਪਰ ਇਸਤੇ ਵੀ ਵਿਸ਼ਾਲ ਕਹਿਣ ਲੱਗਦਾ ਕਿ ਮੈਨੂੰ ਗਿਆਨ ਦੇਣ ਦੀ ਕੋਈ ਲੋੜ ਨਹੀਂ ਮੈਨੂੰ ਜੋ ਸਹੀ ਲੱਗਿਆ ਮੈਂ ਉਹੀ ਕੀਤਾ ਤੇ ਜੇ ਤੁਸੀਂ ਮੇਰੇ ਨਾਲ ਜ਼ਿਆਦਾ ਬਤਮੀਜ਼ੀ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਮੈਂ ਪੁਲਿਸ ਵਿੱਚ ਤੁਹਾਡੀ ਸ਼ਿਕਾਇਤ ਦੇ ਦੇਵਾਂਗਾ ਤੁਸੀਂ ਇੱਥੋਂ ਜਾ ਸਕਦੇ ਹੋ ਉਹ ਆਦਮੀ ਹੈਰਾਨ ਰਹਿ ਗਿਆ ਉਹਨੂੰ ਸਮਝ ਆ ਗਈ ਸੀ ਕਿ ਇਸ ਮੁੰਡੇ ਦੇ ਦਿਲ ਵਿੱਚ ਹੁਣ ਬਿਲਕੁਲ ਵੀ ਪਛਤਾਵਾ ਜਾਂ ਸ਼ਰਮ ਨਹੀਂ ਰਹੀ ਇਹ ਤਾਂ ਠੀਕ ਹੋ ਗਿਆ ਗਵੰਦੀ ਚੁੱਪਚਾਪ ਘਰ ਤੋਂ ਬਾਹਰ ਆ ਜਾਂਦਾ ਪਰ ਉਹਨੇ ਸਾਰੇ ਮੁਹੱਲੇ ਵਿੱਚ ਇਹ ਗੱਲ ਫੁਲਾ ਦਿੱਤੀ ਸੀ ਕਿ ਵਿਸ਼ਾਲ ਨੇ ਆਪਣੇ ਪਿਓ ਨੂੰ ਇਸ ਤਰ੍ਹਾਂ ਘਰੋਂ ਬਾਹਰ ਕੱਢ ਦਿੱਤਾ ਰਮੇਸ਼ਪਾਲ ਦਾ ਮੁੰਡਾ ਹੁਣ ਜਿੱਥੇ ਵੀ ਜਾਂਦਾ ਲੋਕ ਉਸ ਨੂੰ ਅਜੀਬ ਨਿਗਾਹਾਂ ਨਾਲ ਦੇਖਣ ਲੱਗਦੇ ਰਿਸ਼ਤੇਦਾਰਾਂ ਨੇ ਉਸ ਤੋਂ ਮੂੰਹ ਮੋੜ ਲਿਆ ਲੋਕਾਂ ਨੇ ਉਸ ਨੂੰ ਤਾਣੇ ਮਾਰਨੇ ਸ਼ੁਰੂ ਕਰ ਦਿੱਤੇ ਭਾਵੇਂ ਵਿਸ਼ਾਲ ਬਹੁਤ ਅਮੀਰ ਬਣ ਗਿਆ ਸੀ ਪਰ ਇੱਜ਼ਤ ਦਾ ਹੌਲੀ-ਹੌਲੀ ਘਟਣ ਲੱਗ ਗਈ ਸੀ ਇਸੇ ਤਰ੍ਹਾਂ ਦਿਨ ਬੀਤਦੇ ਗਏ ਗੁਰਦੁਆਰੇ ਵਿੱਚ ਰਹਿਣ ਵਾਲਾ ਰਮੇਸ਼ਪਾਲ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ। ਗੁਰਦੁਆਰਾ ਕਮੇਟੀ ਨੇ ਉਹਨਾਂ ਦਾ ਅੰਤਮ ਸੰਸਕਾਰ ਕਰ ਦਿੱਤਾ। ਸਮਾਂ ਇਸੇ ਤਰ੍ਹਾਂ ਚੱਲਣ ਲੱਗਿਆ। ਵਿਸ਼ਾਲ ਦੀ ਪਤਨੀ ਨੇ ਇੱਕ ਪੁੱਤ ਨੂੰ ਜਨਮ ਦਿੱਤਾ। ਪੁੱਤ ਹੌਲੀ-ਹੌਲੀ ਵੱਡਾ ਹੋਣ ਲੱਗ ਗਿਆ। ਪਰ ਉਹਨੇ ਆਪਣੇ ਘਰ ਦੇ ਬਾਰੇ ਵੀ ਅਜੀਬ ਜਿਹੀਆਂ ਗੱਲਾਂ ਸੁਣੀਆਂ ਹੋਈਆਂ ਸਨ। ਉਹਨੇ ਸੁਣਿਆ ਹੋਇਆ ਸੀ ਕਿ ਕਿਸ ਤਰ੍ਹਾਂ ਤੇਰੇ ਪਿਓ ਨੇ ਤੇਰੇ ਦਾਦੇ ਨੂੰ ਘਰ ਤੋਂ ਬਾਹਰ ਕੱਢ ਦਿੱਤਾ। ਲੋਕਾਂ ਨੇ ਉਹਨੂੰ ਦੱਸਿਆ ਕਿ ਤੇਰੇ ਦਾਦੇ ਨੂੰ ਤੇਰੇ ਮਾਪਿਓ ਨੇ ਘਰ ਚੋਂ ਬਾਹਰ ਕੱਢ ਦਿੱਤਾ ਸੀ ਤੇਰਾ ਪਿਓ ਕਰੋੜਾਂ ਦਾ ਮਾਲਕ ਬਣ ਗਿਆ ਤੇ ਤੇਰੇ ਦਾਦੇ ਨੂੰ ਰੋਟੀ ਨਾ ਸਰੀ ਇਹ ਗੱਲਾਂ ਉਹਦੇ ਦਿਮਾਗ ਵਿੱਚ ਘਾਰ ਕਰ ਗਈਆਂ ਸਾਨੂੰ ਹੁਣ ਵਿਸ਼ਾਲ ਦਾ ਮੁੰਡਾ 20 ਸਾਲ ਦਾ ਹੋ ਗਿਆ ਸੀ ਮਾਪਿਓ ਮੁੰਡੇ ਵਾਸਤੇ ਕੁੜੀ ਲੱਭਦੇ ਨੇ ਤੇ ਇੱਕ ਵਧੀਆ ਕੁੜੀ ਦੇਖ ਕੇ ਉਸ ਦਾ ਵਿਆਹ ਕਰ ਦਿੱਤਾ ਜਾਂਦਾ ਹੈ ਵਿਆਹ ਤੋਂ ਬਾਅਦ ਅਗਲੀ ਰਾਤ ਪਾਰਟੀ ਰੱਖੀ ਜਾਂਦੀ ਹੈ ਬਹੁਤ ਹੀ ਧੂਮ ਧਾਮ ਨਾਲ ਵਿਆਹ ਕੀਤਾ ਗਿਆ ਸੀ ਪਾਰਟੀ ਵਿੱਚ ਬਹੁਤ ਸਾਰੇ ਲੋਕ ਆਏ ਹੋਏ ਸਨ ਸਾਰੇ ਪਾਸੇ ਖੁਸ਼ੀਆਂ ਦਾ ਮਾਹੌਲ ਸੀ ਉਦੋਂ ਹੀ ਰਮੇਸ਼ਪਾਲ ਦਾ ਪੋਤਾ ਸਟੇਜ ਤੇ ਚੜ ਜਾਂਦਾ ਹੈ ਜਿਹਦਾ ਵਿਆਹ ਸੀ ਉਹ ਮਾਈਕ ਵਿੱਚ ਕਹਿਣ ਲੱਗਦਾ ਹੈ ਕਿ ਸਾਰੇ ਲੋਕ ਮੇਰੀ ਗੱਲ ਧਿਆਨ ਨਾਲ ਸੁਣੋ ਮੈਂ ਇੱਕ ਬਹੁਤ ਹੀ ਜ਼ਰੂਰੀ ਗੱਲ ਕਹਿਣ ਲੱਗਿਆ ਸਾਰੇ ਮਹਿਮਾਨ ਉਸ ਵੱਲ ਦੇਖਣ ਲੱਗਦੇ ਹਨ ਉਹ ਆਪਣੇ ਮਾਪਿਓ ਵੱਲ ਦੇਖ ਕੇ ਕਹਿਣ ਲੱਗਦਾ ਹੈ ਕਿ ਮੰਮੀ ਪਾਪਾ ਤੁਸੀਂ ਸਟੇਜ ਤੇ ਆਓ ਮਾਪਿਓ ਵੀ ਹੈਰਾਨ ਹੋ ਕੇ ਸਟੇਜ ਤੇ ਆ ਗਏ ਸਨ ਉਹਨਾਂ ਨੂੰ ਲੱਗਿਆ ਸੀ ਕਿ ਬੇਟਾ ਕੋਈ ਸਰਪ੍ਰਾਈਜ਼ ਦੇਣ ਵਾਲਾ ਹੈ ਪਰ ਅਗਲੇ ਹੀ ਪਲ ਮੁੰਡਾ ਹੌਲੀ ਦਿਨੇ ਬੋਲਦਾ ਹੈ ਉਹ ਕਹਿੰਦਾ ਹੈ ਕਿ ਹੁਣ ਤੁਸੀਂ ਇਸ ਘਰ ਵਿੱਚੋਂ ਜਾ ਸਕਦੇ ਹੋ ਤੁਸੀਂ ਮੈਨੂੰ ਇਹ ਦੱਸੋ ਕਿ ਤੁਸੀਂ ਆਪਣੇ ਆਪ ਜਾਓਗੇ ਜਾਂ ਮੈਂ ਤੁਹਾਨੂੰ ੱੱਕੇ ਮਾਰ ਕੇ ਘਰ ਚੋਂ ਬਾਹਰ ਕੱਢਾਂ ਇਹ ਸਭ ਕੁਝ ਸੁਣ ਕੇ ਸਾਰਾ ਹਾਲ ਹੀ ਦੰਗ ਰਹਿ ਜਾਂਦਾ ਹੈ ਮਾਪਿਓ ਦੀ ਖੁਸ਼ੀ ਇੱਕ ਮਿੰਟ ਵਿੱਚ ਹੀ ਗਾਇਬ ਹੋ ਗਈ ਮਾਂ ਉਸ ਨੂੰ ਕਹਿਣ ਲੱਗਦੀ ਹੈ ਕਿ ਪੁੱਤ ਇਹ ਤੂੰ ਕਿਹੋ ਜਿਹੀਆਂ ਗੱਲਾਂ ਕਰ ਰਿਹਾ ਹੈ ਪਰ ਮੁੰਡਾ ਗੁੱਸੇ ਵਿੱਚ ਕਹਿਣ ਲੱਗਦਾ ਹੈ ਕਿ ਮਾਂ ਮੈਂ ਤਾਂ ਉਹੀ ਕਰ ਰਿਹਾ ਜੋ ਇਸ ਘਰ ਵਿੱਚ ਹਮੇਸ਼ਾ ਤੋਂ ਹੁੰਦਾ ਆ ਰਿਹਾ ਹੈ ਜਦੋਂ ਪੁੱਤ ਦਾ ਵਿਆਹ ਹੋ ਜਾਂਦਾ ਹੈ ਤਾਂ ਮਾਪਿਓ ਨੂੰ ਘਰ ਵਿੱਚੋਂ ਕੱਢ ਦਿੱਤਾ ਜਾਂਦਾ ਹੈ ਇਹ ਸਭ ਕੁਝ ਸੁਣ ਕੇ ਉਹਨਾਂ ਨੂੰ ਸਮਝ ਤਾਂ ਆ ਗਈ ਸੀ ਕਿ ਮੁੰਡਾ ਕਿਸ ਬਾਰੇ ਗੱਲ ਕਰ ਰਿਹਾ ਹੈ ਉਹਨਾਂ ਦੇ ਚਿਹਰੇ ਦਾ ਰੰਗ ਪੀਲਾ ਪੈ ਜਾਂਦਾ ਹੈ ਮੁੰਡਾ ਫੇਰ ਕਹਿੰਦਾ ਹੈ ਕਿ ਤੁਹਾਨੂੰ ਯਾਦ ਨਹੀਂ ਆਇਆ ਤੁਸੀਂ ਦਾਦਾ ਜੀ ਨੂੰ ਵੀ ਘਰ ਤੋਂ ਕਿਸ ਤਰ੍ਹਾਂ ਬਾਹਰ ਕੱਢ ਦਿੱਤਾ ਸੀ ਤੁਸੀਂ ਉਹਨਾਂ ਦੀ ਸਾਰੀ ਪ੍ਰਾਪਰਟੀ ਆਪਣੇ ਨਾਮ ਕਰਵਾ ਲਈ ਤੇ ਉਹਨਾਂ ਨੂੰ ਘਰ ਚੋਂ ਬਾਹਰ ਕੱਢ ਦਿੱਤਾ। ਇਹ ਸਭ ਕੁਝ ਸੁਣ ਕੇ ਮਾਪਿਓ ਸ਼ਰਮ ਨਾਲ ਸਿਰ ਝੁਕਾ ਲੈਂਦੇ ਹਨ। ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ। ਮੁੰਡਾ ਇੱਕ ਵਾਰੀ ਫੇਰ ਜ਼ੋਰ ਨਾਲ ਕਹਿਣ ਲੱਗਦਾ ਹੈ ਕਿ ਹੁਣ ਤੁਹਾਡੇ 딸 ਵੀ ਉਹੀ ਸਭ ਕੁਝ ਹੋਵੇਗਾ ਜੋ ਕੁਝ ਤੁਸੀਂ ਦਾਦਾ ਜੀ ਨੇ ਕੀਤਾ ਸੀ। ਮਾਪਿਓ ਦਾ ਸਰੀਰ ਕੰਬਣ ਲੱਗਦਾ ਹੈ। ਉਹ ਬਿਨਾਂ ਕੁਝ ਬੋਲੇ ਸਟੇਜ ਤੋਂ ਥੱਲੇ ਆ ਜਾਂਦੇ ਹਨ। ਉੱਥੇ ਮੌਜੂਦ ਸਾਰੇ ਲੋਕ ਚੁੱਪਚਾਪ ਇਹ ਸਭ ਕੁਝ ਸੁਣ ਰਹੇ ਸੀ ਮਾਪਿਓ ਗੇਟ ਵੱਲ ਜਾਣ ਲੱਗਦੇ ਨੇ ਤਾਂ ਮੁੰਡਾ ਭੱਜ ਕੇ ਉਹਨਾਂ ਦੇ ਕੋਲ ਆਉਂਦਾ ਹੈ ਉਹ ਉਹਨਾਂ ਨੂੰ ਰੋਕ ਲੈਂਦਾ ਹੈ ਤੇ ਕਹਿੰਦਾ ਕਿ ਮੈਂ ਤਾਂ ਸਿਰਫ ਤੁਹਾਨੂੰ ਇਹ ਅਹਿਸਾਸ ਦਿਵਾਉਣਾ ਚਾਹੁੰਦਾ ਸੀ ਕਿ ਜਦੋਂ ਤੁਸੀਂ ਦਾਦਾ ਜੀ ਨੂੰ ਘਰ ਚੋਂ ਬਾਹਰ ਕੱਢਿਆ ਸੀ ਉਹਨਾਂ ਦੇ ਉੱਤੇ ਕੀ ਬੀਤੀ ਹੋਣੀ ਹੈ ਤੁਸੀਂ ਆਪਣੇ ਪਿਓ ਨਾਲ ਇਸ ਤਰ੍ਹਾਂ ਕਿਵੇਂ ਕੀਤਾ ਪਰ ਮੈਂ ਇਸ ਤਰ੍ਹਾਂ ਨਹੀਂ ਕਰ ਸਕਦਾ ਜੋ ਕੁਝ ਤੁਸੀਂ ਕੀਤਾ ਸੀ ਉਹ ਮੇਰੇ ਤੋਂ ਨਹੀਂ ਹੋਣਾ ਮੁੰਡਾ ਮਾਪਿਓ ਦਾ ਹੱਥ ਫੜ ਕੇ ਉਹਨਾਂ ਨੂੰ ਅੰਦਰ ਲੈ ਆਉਂਦਾ ਹੈ ਪਰ ਹੁਣ ਅੰਦਰ ਦਾ ਮਾਹੌਲ ਉਸ ਤਰ੍ਹਾਂ ਦਾ ਨਹੀਂ ਸੀ ਜਿਵੇਂ ਪਹਿਲਾਂ ਸੀ ਉਹਨਾਂ ਨੂੰ ਆਪਣੀ ਗਲਤੀ ਦਾ ਬਹੁਤ ਪਛਤਾਵਾ ਸੀ ਮੁੰਡੇ ਦੀਆਂ ਨਜ਼ਰਾਂ ਵਿੱਚ ਵੀ ਉਹ ਪੂਰੀ ਤਰ੍ਹਾਂ ਨਡਿੱਕ ਚੁੱਕੇ ਸਨ ਜਦੋਂ ਆਪਣੇ ਪੁੱਤ ਵੱਲ ਦੇਖਦੇ ਹਨ ਤਾਂ ਉਹਨਾਂ ਨੂੰ ਰਮੇਸ਼ਪਾਲ ਜੀ ਦਾ ਦਰਦ ਦਿਖਾਈ ਦਿੰਦਾ ਹੈ ਉਸ ਤੋਂ ਬਾਅਦ ਉਹਨਾਂ ਨੇ ਆਪਣੀ ਪੂਰੀ ਜ਼ਿੰਦਗੀ ਸ਼ਰਮ ਅਤੇ ਪਛਤਾਵੇ ਵਿੱਚ گزار ਦਿੱਤੀ ਇਹ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਤੁਸੀਂ ਜ਼ਿੰਮੇਵਾਰ ਹੋਵੋਗੇ ਤੁਹਾਡੇ ਨਾਲ ਉਸੇ ਤਰ੍ਹਾਂ ਦਾ ਹੀ ਹੋਵੇਗਾ ਇਹ ਸੀ ਅੱਜ ਦੀ ਕਹਾਣੀ ਉਮੀਦ ਹੈ ਇਹ ਕਹਾਣੀ ਤੁਹਾਨੂੰ ਜਰੂਰ ਪਸੰਦ ਆਈ ਹੋਵੇਗੀ ਕਹਾਣੀ ਤੁਹਾਨੂੰ ਕਿਵੇਂ ਦੀ ਲੱਗੀ ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਜੇ ਚੈਨਲ ਤੇ ਪਹਿਲੀ ਵਾਰੀ ਕਹਾਣੀ ਸੁਣ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਜੀ ਕਹਾਣੀ ਸੁਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ